ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਆਲੂ ਫਲੀਆਂ ਦੀ ਸਬਜ਼ੀ, ਜਿਹਨੂੰ ਕਿ ਆਪਾਂ french beans ਵੀ ਕਹਿੰਦੇ ਹਾਂ, ਜਿਹੜੀਆਂ ਕਿ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀਆਂ ਨੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀ ਆਉਣ ਵਾਲੀਆਂ ਸਾਰੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਕਈ ਇਹਨਾਂ ਨੂੰ ਫਲੀਆਂ ਕਹਿੰਦੇ ਨੇ, ਕਈ ਇਹਨਾਂ ਨੂੰ french beans ਕਹਿੰਦੇ ਨੇ, ਤੇ ਆਪਾਂ ਵੀ ਇਹਨਾਂ ਨੂੰ ਫਲੀਆਂ ਹੀ ਕਹਿੰਦੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਦੀਆਂ ਹੁੰਦੀਆਂ ਨੇ। ਇਹਨਾਂ ਨੂੰ ਮੈਂ ਧੋ ਕੇ ਤੇ ਸਾਫ਼ ਕਰ ਲਿਆ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਕੇ ਤਿਆਰ ਕਰਦੇ ਆ। ਇੱਧਰ ਮੈਂ ਤਿੰਨ ਆਲੂ ਲਏ, ਇਹਨਾਂ ਨੂੰ ਮੈਂ ਕੱਟ ਕੇ ਪਾਣੀ 'ਚ ਪਾਤਾ ਤੇ ਹੁਣ ਆਪਾਂ ਪਹਿਲਾਂ ਫਲੀਆਂ ਨੂੰ ਕੱਟਦੇ ਆ ਤੇ ਫਿਰ ਲਾਉਂਦੇ ਆ ਜੀ ਸਬਜ਼ੀ ਨੂੰ ਤੜਕਾ। ਬੜੀ ਸਿੰਪਲ ਸਬਜ਼ੀ ਹੈ ਤੇ ਬੜੇ ਸਿੰਪਲ ਤਰੀਕੇ ਨਾਲ ਆਪਾਂ ਇਹਨੂੰ ਬਣਾ ਕੇ ਤਿਆਰ ਕਰਾਂਗੇ ਤੇ ਖਾਣ ਵਿੱਚ ਵੀ ਇਹ ਬਹੁਤ ਵਧੀਆ ਹੈ। ਇਸ ਤਰ੍ਹਾਂ ਆਪਾਂ ਇੰਨੇ ਕੁ ਹਿਸਾਬ ਨਾਲ ਇਹਨਾਂ ਨੂੰ ਕੱਟ ਲੈਣਾ ਹੈ। ਫਲੀਆਂ ਨੂੰ ਆਪਾਂ ਕੱਟ ਕੇ ਇਸ ਤਰ੍ਹਾਂ ਤਿਆਰ ਕਰ ਲਿਆ ਹੈ ਤੇ ਤੜਕੇ ਦਾ ਵੀ ਸਮਾਨ ਆਪਾਂ ਸਾਰਾ ਤਿਆਰ ਕੀਤਾ ਹੈ। ਹੁਣ ਆਪਾਂ ਲਾਵਾਂਗੇ ਜੀ ਸਬਜ਼ੀ ਨੂੰ ਤੜਕਾ ਤੇ ਇਹਦੇ ਵਿੱਚ ਆਪਾਂ ਟਮਾਟਰ ਨਹੀਂ ਪਾ ਰਹੇ, ਟਮਾਟਰ ਤੋਂ ਬਿਨਾਂ ਹੀ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਆਪਾਂ ਗੈਸ ਔਨ ਕਰਕੇ ਇਹ ਵਾਲੀ ਛੋਟੀ ਕੜਛੀ ਸਰੋਂ ਦਾ ਤੇਲ ਪਾ ਕੇ ਗਰਮ ਰੱਖਿਆ ਹੈ। ਸਰੋਂ ਦੇ ਤੇਲ 'ਚ ਆਪਾਂ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਲਸਣ, ਅਦਰਕ ਤੇ ਪਿਆਜ਼ ਇਕੱਠਾ ਇੱਕੇ ਵਾਰੀ ਪਾ ਦਾਂਗੇ। ਇੱਕ ਇੱਕ ਚਮਚ ਮੈਂ ਲਸਣ ਅਦਰਕ ਲਿਆ ਹੈ ਤੇ ਇੱਕ ਪਿਆਜ਼ ਮੀਡੀਅਮ ਸਾਈਜ਼ ਦਾ ਸੀ, ਉਹਨੂੰ ਮੈਂ ਕੱਟ ਕੇ ਇਸ ਤਰ੍ਹਾਂ ਤਿਆਰ ਕੀਤਾ ਹੈ। ਇਸ ਦੇ ਨਾਲ ਹੀ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚੁਟਕੀ ਹਿੰਗ ਦੀ, ਅੱਧਾ ਚਮਚ ਜੀਰਾ। ਇਹਨਾਂ ਨੂੰ ਆਪਾਂ ਥੋੜਾ ਜਿਹਾ ਭੁੰਨ ਕੇ ਤਿਆਰ ਕਰਾਂਗੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਲਸਣ ਅਦਰਕ ਦੀ ਪੇਸਟ ਤੇ ਹਰੀ ਮਿਰਚ। ਪਿਆਜ਼, ਲਸਣ, ਅਦਰਕ ਨੂੰ ਆਪਾਂ ਜ਼ਿਆਦਾ ਨਹੀਂ ਬਰਾਊਨ ਕਰਨਾ, ਬਸ ਇਸ ਤਰ੍ਹਾਂ ਹੀ ਆਪਾਂ ਭੁੰਨਾਂਗੇ। ਹੁਣ ਇਹਦੇ ਵਿੱਚ ਇੱਕ ਚਮਚਾ ਆਪਾਂ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਇਸ ਦੇ ਨਾਲ ਹੀ ਹਰੀ ਮਿਰਚ, ਇਹ ਮੈਂ ਤਿੰਨ ਹਰੀਆਂ ਮਿਰਚਾਂ ਉਹਨਾਂ ਨੂੰ ਇਸ ਤਰ੍ਹਾਂ ਕੁੱਟ ਕੇ ਇਹਦੀ ਪੇਸਟ ਬਣਾ ਲਈ ਹੈ। ਇਸ ਦੇ ਨਾਲ ਹੀ ਆਪਾਂ ਪਾਵਾਂਗੇ ਆਲੂ। ਆਲੂਆਂ ਨੂੰ ਆਪਾਂ ਥੋੜਾ ਜਿਹਾ ਪਹਿਲੇ ਫਰਾਈ ਕਰਾਂਗੇ, ਬਾਅਦ ਵਿੱਚ ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। 5 ਕੁ ਮਿੰਟ ਆਪਾਂ ਇਸ ਤਰ੍ਹਾਂ ਹੀ ਆਲੂਆਂ ਨੂੰ ਵੀ ਪਿਆਜ਼ ਲਸਣ ਦੇ ਨਾਲ ਭੁੰਨਾਂਗੇ। ਇਸ ਦੇ ਨਾਲ ਸਬਜ਼ੀ ਦਾ ਬਹੁਤ ਵਧੀਆ ਟੇਸਟ ਆਉਂਦਾ ਹੈ। 5 ਕੁ ਮਿੰਟ ਆਪਾਂ ਆਲੂਆਂ ਨੂੰ ਵੀ ਤੜਕੇ ਦੇ ਨਾਲ ਹੀ ਥੋੜਾ ਜਿਹਾ ਭੁੰਨ ਲਿਆ ਤੇ ਹੁਣ ਇਹਦੇ ਵਿੱਚ ਆਪਾਂ ਪਾਉਂਦੇ ਹਾਂ ਜੀ ਮਸਾਲੇ। ਅੱਧਾ ਚਮਚਾ ਭੁੰਨੇ ਹੋਏ ਜੀਰੇ ਦਾ ਪਾਊਡਰ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ ਸਬਜ਼ੀ 'ਚ। ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਹਲਦੀ ਪਾਊਡਰ ਤੇ ਇਸ ਦੇ ਨਾਲ ਹੀ ਅੱਧਾ ਚਮਚਾ ਦੇਗੀ ਮਿਰਚ। ਇਹਨਾਂ ਨੂੰ ਆਪਾਂ ਮਿਕਸ ਕਰਾਂਗੇ।
1-2 ਮਿੰਟ ਮਸਾਲੇ ਵੀ ਆਪਾਂ ਭੁੰਨ ਲੈਂਦੇ ਆ, ਫਿਰ ਇਹਦੇ ਵਿੱਚ ਆਪਾਂ ਫਲੀਆਂ ਪਾਉਂਦੇ ਆ। ਓਹੋ, ਇੱਕ ਚੀਜ਼ ਤੇ ਮੈਂ ਭੁੱਲ ਹੀ ਗਈ, ਇਹਦੇ ਵਿੱਚ ਨਮਕ ਪਾਣਾ। ਹੁਣ ਪਾਉਂਦੇ ਆ ਜੀ ਆਪਾਂ ਇਹਦੇ ਵਿੱਚ ਆਪਣੇ ਸਵਾਦ ਅਨੁਸਾਰ ਨਮਕ। ਅੱਧਾ ਚਮਚਾ ਆਪਾਂ ਪਾਵਾਂਗੇ ਜੀ ਨਮਕ ਦਾ। ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਇਹਨੂੰ ਵੱਧ ਘੱਟ ਪਾ ਸਕਦੇ ਹੋ। ਹੁਣ ਪਾਵਾਂਗੇ ਜੀ ਆਪਾਂ ਇਹ ਵਾਲੀਆਂ ਫਲੀਆਂ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਸਾਰੇ ਮਸਾਲੇ ਚੰਗੀ ਤਰ੍ਹਾਂ ਫਲੀਆਂ ਵਿੱਚ ਰਚ ਮਿਚ ਜਾਣ। ਇਹਨੂੰ ਤੁਸੀਂ ਮੀਡੀਅਮ ਫਲੇਮ ਤੇ ਪਕਾਉਣਾ ਹੈ ਤੇ ਪਾਣੀ ਬਿਲਕੁਲ ਨਹੀਂ ਲਗਾਉਣਾ, ਪਾਣੀ ਦਾ ਇੱਕ ਵੀ ਛਿੱਟਾ ਨਹੀਂ ਇਹਨੂੰ ਦੇਣਾ। ਮੱਠੇ ਸੇਕ ਤੇ ਆਪਣੇ ਆਪ ਹੀ ਇਹ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਅੱਧਾ ਚਮਚਾ ਸੁੱਕੀ ਮੇਥੀ, ਇਹਨੂੰ ਮੈਂ ਥੋੜਾ ਜਿਹਾ ਤਵੇ ਤੇ ਸੇਕ ਲਵਾ ਕੇ ਪਾਊਡਰ ਬਣਾ ਲਿਆ ਤੇ ਉਹ ਵੀ ਐਡ ਕਰਾਂਗੇ। ਮਿਕਸ ਕਰਕੇ ਹੁਣ ਇਹਨੂੰ ਢੱਕ ਕੇ ਆਪਾਂ 3-4 ਮਿੰਟ ਪਹਿਲਾਂ ਤੇਜ਼ ਫਲੇਮ ਤੇ ਪਕਾਵਾਂਗੇ, ਮੁੜ ਕੇ ਮੀਡੀਅਮ ਫਲੇਮ ਕਰਕੇ ਇਹਨੂੰ ਪਕਾਵਾਂਗੇ ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਲਓ ਜੀ, ਆਪਾਂ 10 ਮਿੰਟ ਸਬਜ਼ੀ ਨੂੰ ਮੱਠੇ ਗੈਸ ਤੇ ਪਕਾਇਆ ਹੈ, ਕਿਉਂਕਿ ਆਲੂਆਂ ਨੂੰ 5 ਮਿੰਟ ਆਪਾਂ ਪਹਿਲਾਂ ਪਕਾ ਲਿਆ ਸੀ ਤੇ ਇਹ ਸੌਫਟ ਹੋ ਗਏ ਸੀ ਤੇ ਫਲੀਆਂ ਤੇ ਬਹੁਤ ਜਲਦੀ ਸੌਫਟ ਹੋ ਜਾਂਦੀਆਂ ਨੇ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਆ ਦੇਖੋ ਜੀ, ਆਲੂ ਵੀ ਆਪਣੇ ਸੌਫਟ ਹੋ ਗਏ ਨੇ, ਪੱਕ ਗਏ ਨੇ ਤੇ ਫਲੀਆਂ ਵੀ ਆਪਣੀਆਂ ਬਿਲਕੁਲ ਪੱਕ ਕੇ ਤਿਆਰ ਨੇ। ਹੁਣ ਇਹਦੇ ਵਿੱਚ ਪਾਉਣੇ ਆ ਜੀ ਆਪਾਂ ਗਰਮ ਮਸਾਲਾ। ਪਹਿਲੇ ਆਪਾਂ ਗਰਮ ਮਸਾਲਾ ਨਹੀਂ ਸੀ ਪਾਇਆ, ਜਦੋਂ ਸਬਜ਼ੀ ਬਣ ਜਾਏ ਫਿਰ ਥੋੜਾ ਜਿਹਾ ਗਰਮ ਮਸਾਲਾ ਪਾਓ ਤੇ ਇਹਦਾ ਬਹੁਤ ਵਧੀਆ ਟੇਸਟ ਆਉਂਦਾ ਹੈ ਜੀ ਸਬਜ਼ੀ 'ਚ। ਹੁਣ ਪਾਵਾਂਗੇ ਜੀ ਕੱਟਿਆ ਹੋਇਆ ਬਰੀਕ ਧਨੀਆ ਤੇ ਥੋੜਾ ਜਿਹਾ ਇਹਨੂੰ ਚਟਪਟ ਬਣਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਨਿੰਬੂ ਦਾ ਰਸ। ਨਿੰਬੂ ਦਾ ਰਸ ਬਿਲਕੁਲ ਆਪਸ਼ਨਲ ਆ ਜੀ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਪਾਓ, ਜੇ ਨਹੀਂ ਪਾਉਣਾ ਤੇ ਨਾ ਪਾਓ। ਬਸ ਮੈਂ ਅੱਧੇ ਨਿੰਬੂ ਦਾ ਰਸ ਪਾਵਾਂਗੀ ਤੇ ਇਹਨੂੰ ਮਿਕਸ ਕਰਕੇ 2-3 ਮਿੰਟ ਢੱਕਦੇ ਆ ਤੇ ਫੇਰ ਕਰਦੇ ਆ ਜੀ ਆਪਾਂ ਸਬਜ਼ੀ ਨੂੰ ਸਰਵ। ਆਪਣੀ ਬਹੁਤ ਹੀ ਟੇਸਟੀ ਆਲੂ ਫਲੀਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਬਣੀ ਹੈ। ਇਹ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜੇਕਰ ਤੁਸੀਂ ਇਹਨੂੰ ਟਮਾਟਰ ਤੋਂ ਬਿਨਾਂ ਬਣਾਓ ਤੇ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇਹਨੂੰ ਤੁਸੀਂ ਸਿੰਪਲ ਫੁਲਕੇ ਨਾਲ ਵੀ ਖਾਓ ਤੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਕੋਈ ਵੀ ਗੈਸਟ ਆਉਣ ਤਾਂ ਵੀ ਤੁਸੀਂ ਇਹਨੂੰ ਬਣਾ ਕੇ ਸਰਵ ਕਰ ਸਕਦੇ ਹੋ ਤੇ ਬੜੀ ਆਸਾਨੀ ਨਾਲ ਇਹ ਬਣ ਕੇ ਤਿਆਰ ਹੁੰਦੀ ਹੈ। ਸੋ ਇਹ ਸੀ ਮੇਰੀ ਅੱਜ ਦੀ ਰੈਸਪੀ ਆਲੂ ਫਲੀਆਂ ਦੀ ਸਬਜ਼ੀ ਦੀ, ਤੇ ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਸੋ ਮਿਲਦੇ ਹਾਂ ਜੀ ਤੁਹਾਨੂੰ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ, ਹੱਸਦੇ ਵਸਦੇ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।